ਲਓ ਵੀ ਮਿੱਤਰੋ, ਅੱਜ ਤੁਹਾਨੂੰ ਕੁੱਤਾ ਦਿਖਾਉਣਾ। ਜੇ ਰੇਟ ਦੀ ਗੱਲ ਕਰੀਏ, 1 ਲੱਖ ਰੁਪਈਆ ਰੇਟ ਆ ਲਗਭਗ ਇਹਦਾ, ਪਰ ਬਾਈ ਨੇ ਸੇਲ ਨਹੀਂ ਕਰਨਾ, ਇਹ ਰੱਖਿਆ ਹੋਇਆ ਬਾਈ ਨੇ ਮੀਟਿੰਗਾਂ ਵਾਸਤੇ ਨਾ। ਤੇ ਤੁਹਾਨੂੰ ਪਤਾ ਹੀ ਪੰਜਾਬੀ ਆਪਣੇ ਕੁੱਤਿਆਂ ਦੇ ਕਿੰਨੇ ਸ਼ੌਕੀਨ ਆ, ਤੇ ਹਰੇਕ ਘਰ ਦੇ ਵਿੱਚ ਲਗਭਗ ਦੋ ਤਿੰਨ ਘਰ ਛੱਡ ਕੇ ਇੱਕ ਕੁੱਤਾ ਹੁੰਦਾ ਹੀ ਆ, ਹਨਾ। ਤੇ ਕੀ ਹਾਲ ਆ ਵੀਰੇ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ।
ਤੇ ਇਹ ਕੁੱਤੇ ਬਾਰੇ ਦੇਈਂ ਜਾਣਕਾਰੀ ਬਾਈ, ਕਿੰਨੇ ਕੁ ਰੇਟ ਦਾ ਹੋਊਗਾ ਇਹ?
ਇਹ ਕੁੱਤਾ ਵੀਰੇ ਆਪਾਂ ਨੂੰ ਤਾਂ ਗਿਫਟ ਆਇਆ ਇਹ।
ਠੀਕ ਆ।
ਫਨੀਅਰ ਕੈਨਲ ਚੋਂ ਭਰਾ ਆਪਣਾ ਹਰਪ੍ਰੀਤ ਢਿੱਲੋਂ।
ਠੀਕ ਆ ਬਾਈ।
ਵੀ ਇਹੀ ਕੰਮ ਆ ਤਿੱਬਤਨ ਮੈਸਟਿਫ ਬਰੀਡ।
ਅੱਛਾ, ਤੁਹਾਨੂੰ ਗਿਫਟ ਮਿਲਿਆ?
ਹਾਂ, ਇਹ ਗਿਫਟ ਕੀਤਾ ਕੁੱਤਾ।
ਵਾਹ, ਕਿਹੜਾ ਨਾਂ ਕੀ ਆ ਬਾਈ ਇਹਦਾ?
ਇਹਦਾ ਵੀਰੇ ਮਸਟੈਂਗ ਆ।
ਮਸਟੈਂਗ। ਨਹੀਂ, ਉਹ ਇਹ ਕਿਹੜੀ ਨਸਲ ਕਿਹੜੀ ਇਹ?
ਇਹ ਤਿੱਬਤਨ ਮੈਸਟਿਫ ਆ।
ਤਿੱਬਤਨ ਮੈਸਟਿਫ। ਇਹ ਬਾਈ ਪਿਓਰ ਆ ਜਮਾਂ?
ਹਾਂ, ਪਿਓਰ ਆ ਵੀਰੇ।
ਠੀਕ, ਇਹਦੀ ਬਾਈ ਪਿਓਰ ਦੀ ਨਿਸ਼ਾਨੀ ਕੀ ਹੁੰਦੀ ਆ ਬਾਈ?
ਨਿਸ਼ਾਨੀ ਵੀਰੇ ਇਹਦਾ ਹੈੱਡ ਤੋਂ ਪਤਾ ਲੱਗਦਾ।
ਅੱਛਾ।
ਹਾਂ, ਦੇਖ ਲੈ ਹੈੱਡ ਇਹਦਾ।
ਕੁੱਤਾ ਵੀ ਕਾਹਦਾ ਵੀ ਸ਼ੇਰ ਜਿੱਡਾ ਹੀ ਆ। ਆਸੇ ਪਾਸੇ ਜਿਹੜੇ ਆਪਣੇ ਲੰਡਰ ਕੁੱਤੇ ਫਿਰਦੇ ਹੁੰਦੇ, ਉਹ ਤਾਂ ਮੈਂ ਕਹਿੰਦਾ 2 ਕਿਲੋਮੀਟਰ ਤੋਂ ਦੇਖ ਕੇ ਹੀ ਪਿੱਛੇ ਮੁੜ ਜਾਂਦੇ ਇਹਨੂੰ, ਕਿਉਂਕਿ ਬਾਈ ਬਹੁਤ ਘੈਂਟ ਲੱਗਦਾ। ਲੋਕ ਵੀ ਆਦੇ ਗੱਡੀਆਂ ਲੰਘਦੀਆਂ ਮੂੰਹ ਕੱਢ ਕੱਢ ਦੇਖਦੇ ਲੋਕ ਵਿੱਚੋਂ ਨਾ ਬਾਈ। ਤੇ ਘੈਂਟ ਗੱਲਬਾਤ ਆ। ਤੇ ਕੀ ਬਾਈ ਇਹਦਾ ਮੀਟਿੰਗ ਮੂਟਿੰਗ ਕਰਾਉਣਾ ਫਿਰ ਕੁੱਤਿਆਂ ਦੀ?
ਹਾਂ ਵੀਰੇ, ਮੀਟਿੰਗ ਹੁੰਦੀ ਆ ਇਹਦੀ, ਕਰਾਈ ਦੀ ਆ।
ਤੇ ਰਿਜ਼ਲਟ ਬਾਈ ਕਿਵੇਂ?
ਰਿਜ਼ਲਟ ਵੀਰੇ ਇਹਦੇ ਬੱਚੇ ਆਪਣੇ ਕੋਲੇ ਹੈਗੇ ਆ।
ਹਾਂ।
ਤੇ ਆਪਣੇ ਘਰੇ ਹੀ ਆ, ਉਹ ਵੀ ਫੀਮੇਲ ਆਪਣੇ ਘਰ ਦੇ।
ਰਿਜ਼ਲਟ ਚੰਗੇ ਆ ਉਹਦੇ?
ਰਿਜ਼ਲਟ ਇਹਦੇ ਵਧੀਆ ਤੇ ਬੱਚੇ ਹਜੇ 20 ਕੁ ਦਿਨਾਂ ਦੇ ਆ।
ਬਾਈ ਪਹਿਲਾਂ ਤਾਂ ਯਾਰ ਕੁੱਤੇ ਦੀ ਹਾਈਟ ਹੂਈਟ ਦੇਖੋ ਯਾਰ ਇਹਦੀ, ਮੈਂ ਕਹਿੰਦਾ ਸ਼ੇਰ ਜਿੱਡਾ ਕੁੱਤਾ। ਇੱਕ ਵਾਰ ਤਾਂ ਯਾਰ ਬੰਦਾ ਭੁਲੇਖਾ ਖਾ ਜੇ ਵੀ, ਭੁਲੇਖਾ ਖਾ ਕੇ ਲੋਕ ਪਾਸੇ ਹੋ ਜਾਂਦੇ ਵੀ ਯਾਰ ਸ਼ੇਰ ਆ ਕਿਤੇ ਨਾ, ਪਰ ਨਹੀਂ, ਇਹ ਸ਼ੇਰ ਵਰਗਾ ਕੁੱਤਾ। ਪਹਿਲਾਂ ਤਾਂ ਮੈਨੂੰ ਇਹ ਗੱਦੀ ਲੱਗਾ, ਬਾਈ ਕਹਿੰਦਾ ਤਿੱਬਤੀਅਨ, ਤਿੱਬਤੀਅਨ ਕਿਹੜਾ ਬਾਈ?
ਤਿੱਬਤਨ ਮੈਸਟਿਫ ਆ ਵੀਰੇ ਇਹ।
ਤਿੱਬਤੀਅਨ ਮੈਸਟਿਫ ਬਾਈ। ਕੁੱਤਾ ਬਈ ਯਾਰ ਬਹੁਤ ਘੈਂਟ ਆ ਯਾਰ, ਘੱਟੋ ਘੱਟ ਲੱਖ ਰੁਪਈਆ ਕੀਮਤ ਆ ਇਹਦੀ। ਤਾਂ ਤੁਸੀਂ ਲੱਖ ਰੁਪਈਏ ਦਾ ਲਾ ਲਓ ਹਿਸਾਬ ਵੀ ਲੱਖ ਰੁਪਏ ਦਾ ਇਹ ਕੁੱਤਾ ਹੀ ਆ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਇਹ ਤਾਂ ਹੀ ਲੋਕ ਇਹ ਗੱਲ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਨਾ। ਕਮਾਲ ਦੀ ਗੱਲਬਾਤ ਆ ਯਾਰ, ਘੈਂਟ ਆ ਸਿਰਾ। ਤੇ ਬਾਈ ਐ ਪੈਂਦਾ ਪੂੰਦਾ ਤਾਂ ਨਹੀਂ ਇਹ ਜਿਵੇਂ?
ਨਾ ਨਾ ਵੀਰੇ, ਆ ਤੇਰੇ ਸਾਹਮਣੇ ਹੁਣ ਬੈਠਾ ਵੇਖ ਲੈ, ਸੜਕ ਤੇ ਕਿੰਨੀਆਂ ਗੱਡੀਆਂ ਲੰਘੀਆਂ।
ਠੀਕ ਆ।
ਨਹੀਂ ਬੋਲਦਾ ਹੁਣ।
ਤੇ ਵਾ ਊਂ ਕੁੱਤਿਆਂ ਨੂੰ ਪੈਂਦਾ ਦੂਜਿਆਂ ਨੂੰ?
ਦੂਜਿਆਂ ਨੂੰ ਤਾਂ ਪੈਂਦਾ ਇਹ।
ਅੱਛਾ, ਲਓ ਬਈ।
ਦੂਜਿਆਂ ਨੂੰ ਤਾਂ
ਬਾਈ ਹੁਣ ਤਾਂ ਸ਼ਾਂਤ ਬੈਠਾ ਵਾ, ਊਂ ਗੱਲਬਾਤ ਜਮਾਂ ਘੈਂਟ ਆ ਬਾਈ, ਸਿਰਾ ਵਾ। ਤੇ ਸ਼ੇਅਰ ਕਰਿਓ ਦੱਬ ਕੇ ਵੀਡੀਓ ਨੂੰ, ਜਿਹਦੇ ਕੋਲ ਹੈਗਾ ਇਹ ਕੁੱਤਾ ਤਾਂ ਉਹ ਵੀ ਦੱਸੋ ਕਮੈਂਟ ਕਰਕੇ ਵੀ ਕਿਹਦੇ ਕਿਹਦੇ ਕੋਲ ਹੈਗਾ। ਘੈਂਟ ਆ ਗੱਲਬਾਤ ਜਮਾਂ ਯਾਰ, ਸਿਰਾ ਕੁੱਤਾ। ਧੰਨਵਾਦ।